ਰਾਣਾ ਸਰਬਜੀਤ ਸਿੰਘ ਉਰਫ ਸਾਬਾ। ਸਰਕਾਰ ਦੀ ਕਾਹਦੀ ਹੈ, ਹੁਣ ਮੱਥੇ ਦੋਸ਼ ਲਾਣਾ ਤੇ ਸਰਕਾਰ ਦੇ ਭਾਵੇਂ ਲਾ ਦਈਏ, ਪਰ ਉਹ ਗੱਲ ਨਹੀਂ ਬਣਦੀ। ਮਰਜ਼ੀ ਤੇ ਮਹਾਰਾਜ ਦੀ ਆ ਨਾ, ਸਰਕਾਰ ਦਾ ਇਹਦੇ 'ਚ ਕਾਹਦਾ ਕਸੂਰ ਹੋਣਾ? ਥੋੜ੍ਹਾ ਪਾਣੀ ਘਲਾਇਆ, ਪਾਣੀ ਤੇ ਵੱਧ ਗਿਆ, ਟੁੱਟ ਗਿਆ, ਆ ਗਿਆ, ਇਹਦੇ 'ਚ ਸਰਕਾਰਾਂ ਦਾ ਕੀ ਲੈਣ ਦੇਣ ਆ। ਬਾਕੀ ਮੇਰੇ ਟਰੈਕਟਰ, ਜੀਪਾਂ, ਗੱਡੀਆਂ, ਚੈਨ ਵਾਲੀਆਂ ਮਸ਼ੀਨਾਂ, JCB, ਟਰੈਕਟਰ ਵਿੱਚ ਡੁੱਬ ਗਏ ਆ ਜੀ। ਕੋਈ ਗੱਲ ਨਹੀਂ, ਉਹ ਹੁਣ ਝੱਲਣਾ ਹੀ ਪੈਣਾ ਜੀ। ਤੇ ਉਹ ਤੇ ਸਰਕਾਰ ਨੂੰ ਚਾਹੀਦਾ ਕਿ ਇਹ ਨਹਿਰ ਟਾਈਪ ਬਣਾ ਦੀ, ਨਾਲੇ ਸਰਕਾਰ ਕੋਲ ਪੈਸੇ ਚਾਰ ਆਣੇ ਸੀ, ਕਰੋੜਾਂ ਰੁਪਈਏ ਆਣੇ ਸੀ। ਜੇ ਇਹਨੂੰ ਪਟਾਈ ਕਰਾ ਕੇ ਥੱਲੇ ਤੱਕ ਕਰ ਦਿੰਦੀ, ਪਾਣੀ ਇੱਕ ਬੂੰਦ ਨਹੀਂ ਬਾਹਰ ਆਣਾ। ਇਹ ਨਲਾਇਕੀ ਹੈਗੀ ਆ ਕਿ ਇਹਨਾਂ ਨੂੰ ਚਾਹੀਦਾ ਕਿ ਸਾਰਾ ਜਿੰਨਾ ਹੈਗਾ ਠੇਕਾ ਦਿੰਦੀ ਠੇਕੇਦਾਰਾਂ ਨੂੰ ਅਤੇ ਪਟਾਈ ਕਰਾਉਂਦੀ ਅਤੇ ਕਰੈਸ਼ਰ ਵੀ ਚੱਲਦੇ ਅਤੇ ਸਰਕਾਰ ਵੀ ਸੌਖੀ ਹੁੰਦੀ। ਸਰਕਾਰ ਨੂੰ ਮਾਲੀ ਆਉਣਾ ਸੀਗਾ, ਕਰੋੜਾਂ ਰੁਪਈਏ ਮਾਲੀ ਆਉਣਾ ਸੀ, ਅਰਬਾਂ ਰੁਪਈਏ ਮਾਲਾ ਮਾਲੀ ਆਉਣਾ ਸੀ ਇਹਨਾਂ ਨੂੰ, ਇਲਾਕਾ ਵੀ ਬਚ ਜਾਣਾ ਸੀ ਅਤੇ ਅਸੀਂ ਵੀ ਬਚ ਜਾਣਾ ਸੀ। ਚਲੋ ਬਾਕੀ ਕੀ ਕਹਿ ਸਕਦੇ ਹਾਂ ਜੀ, ਮਹਾਰਾਜ ਗੁਰੂ ਸਾਰਿਆਂ ਦਾ ਭਲਾ ਕਰੇ, ਬਾਕੀ ਕੋਈ ਗੱਲ ਨਹੀਂ।
ਬਚਨ ਸਿੰਘ ਬਿੱਟੂ।
ਅਹ ਕਿਹੜਾ ਪਿੰਡ ਹੈਗਾ?
ਮੰਜੀਰੀ ਸਰਪੰਚ ਆ ਐਕਸ।
ਕੀ ਕਹਿਣਾ ਚਾਹੁੰਦੇ ਹੋ ਵੀ ਹੜ੍ਹ ਨਾਲ ਤੁਹਾਡੇ ਪਿੰਡਾਂ ਦੇ ਹਾਲਾਤ ਜਿਹੜੇ ਬਹੁਤ ਮਾੜੇ ਬਣੇ ਨੇ? ਪਿੱਛੇ ਇੱਕ ਇੰਡਸਟਰੀ ਹੈ, ਦੇਖ ਰਿਹਾ ਮੈਂ ਕ੍ਰੈਸ਼ਰ ਇੰਡਸਟਰੀ, ਉਹ ਵੀ ਪੂਰੀ ਤਰ੍ਹਾਂ ਡੁੱਬ ਚੁੱਕੀ ਹੈ।
ਅੱਜ ਤੇ ਲੱਭਣ ਦੀ ਆ ਤੁਹਾਨੂੰ ਜੀ ਇਹ, ਉਸ ਦਿਨ ਤੇ ਲੱਭਦਾ ਹੀ ਕੁਛ ਨਹੀਂ ਇੱਥੇ ਬਿਲਕੁਲ। ਟਿੱਪਰਾਂ, ਜੇਸੀਬੀਆਂ, ਮਸ਼ੀਨਾਂ, ਇੱਥੇ ਕੋਈ ਪਤਾ ਨਹੀਂ ਲੱਗਦਾ ਵੀ ਇੰਡਸਟਰੀ ਹੈਗੀ ਹੈ, ਕੋਈ ਨਹੀਂ ਹੈਗੀ, ਕੋਈ ਕੋਠਾ, ਕੋਈ ਕੁਛ ਨਹੀਂ ਲੱਭਣ ਦਾ। ਥੋੜ੍ਹੀ ਸਰਕਾਰ ਨੇ ਵੀ ਇੱਦਾਂ ਕੀਤਾ ਕਿ ਜਿੱਦਾਂ ਬੱਦਲ ਫਟਣ ਦੇ ਸੀ ਪਹਿਲਾਂ, ਉਸ ਟਾਈਮ ਥੋੜ੍ਹਾ ਥੋੜ੍ਹਾ ਡੈਮ 'ਚੋਂ ਪਾਣੀ ਨਿਕਾਸੀ ਕਰੀ ਜਾਂਦੇ ਤੇ ਇੰਨਾ ਪਾਣੀ ਜਮ੍ਹਾਂ ਨਹੀਂ ਹੋਣਾ। ਦੂਜਾ ਨੰਬਰ ਇਹ ਹੈ ਕਿ ਇੰਡਸਟਰੀਆਂ ਲੱਗੀਆਂ ਜ਼ਰੂਰ ਨੇ, ਇਹ ਚਲੀਆਂ ਨਹੀਂ। ਇਹੀ ਦਰਿਆ ਥੋੜ੍ਹਾ ਹੋਰ ਡੂੰਘਾਈ 'ਚ ਹੋ ਜਾਂਦਾ ਤੇ ਇਹ ਦਰਿਆ ਨੇ ਪਾਣੀ ਜਿਹੜਾ ਕੰਟਰੋਲ ਕਰ ਜਾਣਾ ਸੀ। ਕੰਟਰੋਲ ਕੀਤਾ ਪਰ ਉਹਨਾਂ ਨਹੀਂ ਕੀਤਾ, ਕਿਉਂਕਿ ਪਿੱਛੋਂ ਪੰਮੇ ਲੱਗੋਂ ਵੀ ਘੋਰ ਪੈ ਗਿਆ। ਇਹੀ ਮਤਲਬ ਸਾਡਾ ਦਰਿਆ ਕਿਹੜਾ ਉੱਚਾ ਅਤੇ ਪਿੰਡ ਦਾ ਲੇਵਲ ਨਾਲੋਂ ਸਾਡਾ ਦਰਿਆ ਕਾਫੀ ਉੱਚਾ। ਇਹ ਇੰਡਸਟਰੀਆਂ ਨਾਲ ਥੋੜ੍ਹਾ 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 ਕਿੱਦਾਂ ਇਹ ਕਰੈਸਰ ਲੱਗੇ ਨੇ, ਇਹ ਡੂੰਘਾਈ ਕਰਨ ਦੇ ਵਿੱਚ ਇੱਕ ਨਹਿਰ ਸਟੈਪ ਬਣ ਜੇ ਅਤੇ ਸਾਰਾ ਪਾਣੀ ਇਹ ਕੰਟਰੋਲ ਹੋ ਸਕਦਾ ਸੀ, ਪਰ ਉਹ ਸਰਕਾਰ ਨੇ ਇੰਡਸਟਰੀਆਂ ਵੀ ਨਹੀਂ ਚੱਲਣ ਦਿੱਤੀਆਂ। ਫਿਰ ਡੈਮ ਦੇ ਵਿੱਚ ਵੀ ਪਾਣੀ ਜਮ੍ਹਾਂ ਰੱਖਿਆ। ਜਿੱਦਾਂ ਬੱਦਲ ਫੱਟੇ ਆ, ਇੱਕ ਦੋ ਵਾਰੀ ਪਹਿਲਾਂ ਵੀ ਸੂਚਨਾ ਮਿਲੀ ਕਿ ਬ ਹਿਮਾਚਲ 'ਚ ਵਰਖਾ ਬਹੁਤ ਹੋ ਰਹੀ ਹੈ ਅਤੇ ਬੱਦਲ ਫੱਟਣ ਦੇ ਨੇ, ਉਸ ਟਾਈਮ ਨਿਕਾਸੀ ਕਰੀ ਜਾਂਦੇ ਪਾਣੀ ਦੀ ਨਾਲ ਨਾਲ, ਅਤੇ ਡੈਮ 'ਚ ਜਿਹੜਾ ਇਕੱਠਾ ਪਾਣੀ ਹੋਇਆ ਉਹ ਇਕੱਠਾ ਨਹੀਂ ਹੋਣਾ, ਫਿਰ ਕੰਟਰੋਲ 'ਚ ਹੀ ਰਹਿਣਾ ਸੀ। ਦੂਸਰਾ ਨੰਬਰ ਵੀ ਪਰਲਾ ਪਾਸਾ ਉੱਚਾ ਹੋ ਗਿਆ, ਤਾਰਾਗੜ੍ਹ ਸਾਈਡ ਇੱਧਰ ਹੈ, ਗੱਜੂ ਸਾਈਡ, ਅਤੇ ਇਹ ਪਾਸਾ ਜਿਹੜਾ ਨੀਵਾਂ ਹੋ ਗਿਆ। ਮਤਲਬ ਕਿ ਹੁਣ ਪਾਣੀ ਦਾ ਨਿਕਾਸ ਵੀ ਸਾਰਾ ਇੱਧਰ ਹੋ ਗਿਆ। ਹੁਣ ਦਰਿਆ ਸਾਡਾ ਸਾਡੇ ਧੂਸੀ ਬੰਨ੍ਹ ਨਾਲੋਂ ਲੇਵਲ ਦੇ ਵਿੱਚ ਉੱਚਾ, ਉਹ ਉਹ ਪਾਣੀ ਸਾਂਭਦਾ ਹੀ ਨਹੀਂ। ਉਹ ਦਰਿਆ ਜਿਹੜਾ ਉਹਦਾ ਹੀ ਮਾਲ ਬਾਹਰ ਨਿਕਲ ਜੇ, ਦਰਿਆ ਕਾਫੀ ਡੂੰਘਾ ਹੋ ਜੇ, ਜਦੋਂ ਇੱਕ ਥਲੋਰ ਪੁਲ ਤੋਂ ਲੈ ਕੇ ਥੱਲੇ ਤੱਕ ਕੋਈ ਵੀਹ ਵੀਹ ਫੁੱਟ ਥੱਲੇ ਚੱਲ ਜੇ ਦਰਿਆ, ਤੇ ਕਿੰਨਾ ਪਾਣੀ ਆਇਆ, ਇਹ ਧੂਸੀ ਨਾਲ ਵੀ ਨਹੀਂ ਬਣ ਵੱਜਣਾ। ਅਤੇ ਇਹ ਮਤਲਬ ਕਿ ਕਾਫੀ ਥੱਲੇ ਕੰਟਰੋਲ ਕਰ ਸਕਦਾ ਸੀ ਦਰਿਆ। ਇਹਦੇ ਵਿੱਚ ਕੁਝ ਸਰਕਾਰ ਦੀ ਵੀ ਅਣਗਹਿਲੀ ਹੈਗੀ ਹੈ ਅਤੇ ਕੁਝ ਮਤਲਬ ਵੀ ਡੈਮ ਵਾਲਿਆਂ ਵੀ ਪਹਿਲਾਂ ਪਾਣੀ ਛੱਡਿਆ ਨਹੀਂ। ਪਹਿਲਾਂ ਪਾਣੀ ਛੱਡਦੇ ਰਹਿੰਦੇ ਤਾਂ ਪਾਣੀ ਇਕੱਠਾ ਨਹੀਂ ਹੋਣਾ, ਖਤਰੇ ਦੇ ਮੀਟਰ ਨਿਸ਼ਾਨ 'ਤੇ ਨਹੀਂ ਜਾਣਾ। ਹੁਣ ਇਹਦੇ ਵਿੱਚ ਦੇਖੋ ਕੁਝ ਪਰਮਾਤਮਾ ਵੀ, ਇੱਕ ਤਾਂ ਵਰਖਾ ਵੀ ਕਾਫੀ ਹੋਈ ਹੈ ਅਤੇ ਦੂਸਰਾ ਨੰਬਰ ਵੀ ਇੰਡਸਟਰੀ ਜਿਹੜੀ ਹੈ ਤੇ ਬਿਲਕੁਲ ਹੀ ਮਤਲਬ ਕਿ ਇਹਦਾ ਬੜਾ, ਇਹਦਾ ਤਾਂ ਲੱਖਾਂ ਦਾ ਨੁਕਸਾਨ ਹੋ ਗਿਆ। ਕੋਈ ਟਿੱਪਰ, ਮਸ਼ੀਨਾਂ, ਉਹ ਨਵਾਂ ਕਰੈਸਰ ਕਦੇ ਮਸ਼ੀਨਰੀ ਲਾਈ ਆ ਉੱਧਰ, ਉਹ ਤਾਂ ਲੱਭਣੀ ਨਹੀਂ ਦੀ। ਪਤਾ ਨਹੀਂ ਕੀ ਕੀ ਸਮਾਨ ਆ ਵਿੱਚ, ਟਰੈਕਟਰ, ਟਰੇਲੀਆਂ, ਹੋਰ ਪਤਾ ਨਹੀਂ ਜੇਸੀਬੀਆਂ ਕਿੰਨੀਆਂ ਕੁ ਮ- ਦਾ ਕੋਈ ਲੱਖਾਂ ਦਾ ਕਰੋੜਾਂ ਦਾ ਨੁਕਸਾਨ ਆ ਜੀ। ਅਤੇ ਹੁਣ ਦੇਖੋ ਇਹ ਸਰਕਾਰ ਮਾੜਾ ਮੋਟਾ ਚਲੋ ਇਹਨਾਂ ਨੂੰ ਵੀ, ਇਹਨਾਂ ਵੀ ਪੈਸੇ ਲੋਨ ਲਾਨ ਕਰਾਏ ਦੇ ਹੁੰਦੇ ਨੇ ਅਤੇ ਬਹੁਤ ਮੁਸ਼ਕਿਲ ਹੈ। ਉੱਧਰੋਂ ਇੰਡਸਟਰੀਆਂ ਬੰਦ ਨੇ, ਇੰਡਸਟਰੀਆਂ ਨਹੀਂ ਚੱਲਦੇ ਕਰਦੇ। ਅਤੇ ਅਸੀਂ ਤਾਂ ਇਹੀ ਕਹਾਂਗੇ ਵੀ ਅੱਗੇ ਤੋਂ ਵੀ ਸਰਕਾਰ ਨੂੰ ਇਹ ਹੈ ਵੀ ਥੋੜ੍ਹਾ ਜਿਹਾ ਬਰਸਾਤੋਂ ਤੋਂ ਪਹਿਲਾਂ ਥੋੜ੍ਹੀ ਪਾਣੀ ਡੈਮ ਤੋਂ ਨਿਕਾਸੀ ਕਰਾ ਦੇਣ, ਜਿਹੜਾ ਪਾਣੀ ਕੰਟਰੋਲ 'ਚ ਰਹੇ।